ਇਸ ਤਰੀਕੇ ਸੈਰ ਸਪਾਟੇ ਕਰਦੇ ਰਹੋ, ਮਿਹਨਤ ਕਰਦੇ ਰਹੋ ਤਾਂ ਕਿ ਜਿਹੜੀ ਲੰਮੀ ਜ਼ਿੰਦਗੀ ਹੋਵੇ ਤੇ ਜਿਹੜੇ ਆਪਣੇ ਪੋਤੇ ਪੋਤੀ, ਦੋਹਤੇ ਦੋਹਤੀਆਂ ਦੇ ਜਿਹੜੇ ਆਨੰਦ ਮਾਣੋ। ਤੇ ਸਿਹਤ ਸਭ ਤੋਂ ਪਹਿਲਾਂ ਜ਼ਰੂਰੀ ਹੈ। ਹੁਣ ਤੁਸੀਂ ਮਹਿਕਮੇ ਦੀਆਂ ਜਿੰਨੀਆਂ ਸਾਰੀਆਂ ਜ਼ਿੰਮੇਵਾਰੀਆਂ ਤੋਂ ਫਾਰਗ ਹੋਏ ਹੋ। ਸਾਰਾ ਦਿਨ ਟੈਨਸ਼ਨ 'ਚ ਬੰਦਾ ਫਿਰਦਾ ਰਹਿੰਦਾ ਸੀ ਸਰਵਿਸ ਦੇ ਵਿੱਚ, ਤੇ ਹੁਣ ਤਾਂ ਪਰਮਾਤਮਾ ਦੀ ਕਿਰਪਾ ਨਾਲ ਚੰਗੇ ਸੁਭਾਗੇ ਹੋਏ ਜਿਨ੍ਹਾਂ ਨੂੰ ਵਧੀਆ ਸਮੇਂ ਤੇ ਰਿਟਾਇਰਮੈਂਟ ਮਿਲੀ ਹੈ। ਤਿੰਨਾਂ ਸਾਲਾਂ ਬਾਅਦ ਮੈਂ ਵੀ ਤੁਹਾਡੇ ਵਿੱਚ ਆ ਜਾਣਾ। ਤਿੰਨ ਸਾਲ ਅਜੇ ਇਸ ਤਰ੍ਹਾਂ ਹੀ ਨੌਕਰੀ ਕਰਦੇ ਰਵਾਂਗੇ। ਬਾਕੀ ਜਿਹੜੀ ਸਭ ਤੋਂ ਵੱਡੀ ਗੱਲ ਇਹ ਕਿ ਜਦੋਂ ਬੰਦਾ ਰਿਟਾਇਰ ਹੋ ਕੇ ਪਰਿਵਾਰ 'ਚ ਜਾਂਦਾ ਹੈ, ਉਹਦੇ ਨਾਲ ਦਾ ਜਿਹੜਾ ਆਪਾਂ ਨਵੀਂ ਜ਼ਿੰਦਗੀ ਜਾ ਕੇ ਸ਼ੁਰੂ ਕਰਨੇ ਆ, ਉਹਦੇ ਨਾਲ ਦਾ ਨਜ਼ਾਰਾ ਹੀ ਅਲੱਗ ਹੈ। ਮੈਂ ਕਈ ਰਿਟਾਇਰ ਅਫਸਰਾਂ ਤੋਂ ਪੁੱਛਣਾ ਹੁੰਦਾ ਵੀ ਕੀ ਕਰਦੇ ਹੋ, ਹਰੇਕ ਕਹਿੰਦਾ ਜੀ ਆਨੰਦਮਈ ਜੀਵਨ ਜੀ ਰਹੇ ਆ, ਪਰਿਵਾਰ ਦੇ ਵਿੱਚ ਰਹਿ ਰਹੇ ਆ, ਕੋਈ ਫਿਕਰ ਨਹੀਂ, ਫਾਕਾ ਨਹੀਂ। ਅੱਗੇ ਤਾਂ ਕਿਤੇ ਵਿਆਹ ਸ਼ਾਦੀ ਜਾਣਾ ਹੁੰਦਾ ਸੀ, ਛੁੱਟੀ ਨਹੀਂ ਸੀ ਮਿਲਦੀ ਹੁੰਦੀ, ਤੇ ਹੁਣ ਜਿੱਥੇ ਮਰਜ਼ੀ ਜਾਓ, ਜਿੱਥੇ ਮਰਜ਼ੀ ਆਓ। ਸੋ ਚੰਗੀ ਗੱਲ ਹੈ। ਬਾਕੀ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਆਵੇ, ਉਹ ਤੁਸੀਂ ਸਾਨੂੰ ਦੱਸ ਸਕਦੇ ਹੋ ਦਫ਼ਤਰ ਆ ਕੇ। ਆਪਾਂ ਇੱਕ ਪਰਿਵਾਰਕ ਮੈਂਬਰ ਹਾਂ ਸਾਰੇ। ਜਦੋਂ ਵੀ ਕਿਤੇ ਪਰਿਵਾਰਕ ਨੂੰ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਮਸਲਾ ਹੈ ਜਾਂ ਕੋਈ ਕਿਸੇ ਭੈਣ ਭਰਾ ਰਿਸ਼ਤੇਦਾਰੀ ਦੇ ਵਿੱਚ ਹੈਗਾ, ਉਹ ਦੱਸੋ। ਤੁਹਾਡੇ ਵਿੱਚੋਂ ਆਪਾਂ ਬਹੁਤੇ ਬੰਦੇ, ਆਪਾਂ ਸਾਰਿਆਂ ਨੇ ਇਕੱਠਿਆਂ ਨੇ ਜਿਹੜਾ ਨੌਕਰੀ ਕੀਤੀ ਹੈ। ਤੁਸੀਂ ਉਦੋਂ ਵੀ ਦੇਖਿਆ ਹੋਣਾ, ਜਦੋਂ ਮੈਂ ਰਿਟਾਇਰ ਅਫਸਰਾਂ ਨਾਲ ਮੀਟਿੰਗ ਕਰਦਾ ਹੁੰਦਾ ਸੀ ਤਾਂ ਮੈਂ ਇਹੋ ਕਹਿੰਦਾ ਹੁੰਦਾ ਸੀ ਕਿ ਜਿੰਨੇ ਵੀ ਸਾਡੇ Police Station ਦੇ ਵਿੱਚ ਮੀਟਿੰਗ ਕਰਨੀ ਜਾਂ ਜ਼ਿਲ੍ਹੇ ਲੈਵਲ ਤੇ ਮੀਟਿੰਗ ਕਰਨੀ ਜਾਂ ਸਬ ਡਿਵੀਜ਼ਨ ਤੇ, ਤੇ ਇਹੋ ਹਦਾਇਤ ਕਰੀਦੀ ਸੀ ਕਿ ਜਿਹੜੇ ਰਿਟਾਇਰ ਅਫਸਰ ਨੇ ਉਹਨਾਂ ਦਾ ਖਿਆਲ ਰੱਖੋ। ਪਰ ਆਮ ਤੌਰ ਤੇ ਕੀ ਹੁੰਦਾ, ਇਹ ਗੱਲ ਮੈਂ ਉਦੋਂ ਵੀ ਕਹਿੰਦਾ ਸੀ ਜਦੋਂ ਤੁਸੀਂ ਨੌਕਰੀ ਸੀ, ਵੀ Police Station ਦੇ ਵਿੱਚ ਜਾਂ ਡੀਐਸਪੀ ਦਫ਼ਤਰ ਜਾ ਕੇ ਜਦੋਂ ਰਿਟਾਇਰ ਬੰਦਾ ਕੋਈ ਜਾਂਦਾ ਹੈ, ਜੋ ਨੱਕ ਮੂੰਹ ਵਿੰਗਾ ਹੀ ਕਰਦੇ ਆ ਅੱਗੋਂ ਵੀ ਇਹ ਰਿਟਾਇਰੀ ਆ ਗਿਆ, ਸਾਡੀ ਫੀਸ ਖਰਾਬ ਕਰਤੀ ਇਹਨੇ। ਹੈਂ। ਸੋ ਮੈਂ ਹੁਣ ਵੀ ਉਹ ਹਦਾਇਤਾਂ ਕਰਨਾ ਹੁੰਦਾ ਵੀ ਜਿੱਥੇ ਆਪਣੇ ਰਿਟਾਇਰਡ ਅਫਸਰ ਆਉਂਦੇ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਸੁਣੋ। ਫਿਰ ਵੀ ਜੇਕਰ ਤੁਹਾਡੀ ਕਿਤੇ ਸੁਣਵਾਈ ਨਹੀਂ ਹੁੰਦੀ, ਤੁਹਾਡਾ ਕੋਈ ਪਰਸਨਲ ਕੰਮ ਹੈ, ਜਦੋਂ ਮਰਜ਼ੀ ਆ ਕੇ ਮੈਨੂੰ ਦੱਸੋ। ਮੈਨੂੰ ਯਾਦ ਹੈ ਜਦੋਂ ਮੈਂ ਐਸਪੀ Mohali ਸੀ ਤੇ ਇੱਥੇ ਡਿਸਟ੍ਰਿਕਟ ਨਹੀਂ ਸੀ ਬਣਿਆ, ਤੇ ਮੈਂ ਉਦੋਂ ਇਸ ਤਰੀਕੇ ਰਿਟਾਇਰਡ ਅਫਸਰਾਂ ਦੀ ਮੀਟਿੰਗ ਕੀਤੀ ਤੇ ਇੱਕ ਏਐਸਆਈ ਰਿਟਾਇਰ ਹੋਇਆ ਤੇ ਉਹ ਮੈਨੂੰ ਕਹਿੰਦਾ, ਸਰ ਮੈਂ ਤੁਹਾਡੇ ਨਾਲ ਫੋਟੋ ਜ਼ਰੂਰ ਖਿਚਾਉਣੀ ਹੈ। ਮੈਂ ਕਿਹਾ ਭਾਈ ਖਿਚਾ ਲਾ। ਮੈਨੂੰ ਨਹੀਂ ਸੀ ਪਤਾ ਵੀ ਅੰਦਰਲੀ ਗੱਲ ਕੀ ਹੈ। ਉਹ ਦੂਜੇ ਤੀਜੇ ਦਿਨ ਬੜਾ ਖੁਸ਼ ਹੋ ਕੇ ਆਇਆ ਅਖਬਾਰ ਦੀ ਕਟਿੰਗ ਨਾਲ ਲਈ ਫਿਰੇ। ਮੈਨੂੰ ਕਹਿੰਦਾ, ਸਰ, ਆਨੰਦ ਆ ਗਿਆ ਹੁਣ। ਮੈਂ ਕਿਹਾ, ਕੀ ਗੱਲ? ਕਹਿੰਦਾ, ਪਹਿਲਾਂ ਰੋਜ਼ ਮੇਰੀ ਨੂੰਹ ਲੜਦੀ ਹੁੰਦੀ ਸੀ, ਸਵੇਰੇ ਬ੍ਰੇਕਫਾਸਟ ਨਹੀਂ ਸੀ ਮਿਲਦਾ। ਉਹ ਕਹਿੰਦੀ ਹੁੰਦੀ ਸੀ, ਤੂੰ ਤਾਂ ਰਿਟਾਇਰ ਹੋ ਗਿਆ, ਤੈਨੂੰ ਕੌਣ ਪੁੱਛਦਾ। ਤੇ ਕਹਿੰਦਾ ਜੀ, ਆ ਤੁਹਾਡੇ ਨਾਲ ਫੋਟੋ ਖਿਚਾਈ ਹੈ, ਕਹਿੰਦਾ ਅਖਬਾਰ 'ਚ ਆਈ ਤਾਂ ਮੈਂ ਸਭ ਤੋਂ ਪਹਿਲਾਂ ਆਪਦੀ ਨੂੰਹ ਨੂੰ ਦਿਖਾਈ। ਮੈਂ ਕਿਹਾ ਵੀ ਅਜੇ ਵੀ ਅਫਸਰ ਸਾਡੀ ਜਿਹੜੀ ਹੈ ਨਾ ਕਦਰ ਕਰਦੇ ਆ।
ਸਹੀ ਗੱਲ ਹੈ।
ਸੋ ਕਈ ਵਾਰ ਇਸ ਤਰ੍ਹਾਂ ਹੁੰਦਾ ਹੈ, ਕਿਤੇ ਕੋਈ ਔਲਾਦ ਤੰਗ ਪਰੇਸ਼ਾਨ ਜਦੋਂ ਕਰਦੀ ਹੈ ਤੇ ਅਸੀਂ ਤੁਹਾਡੇ ਵਿੱਚ ਬੈਠੇ ਆ, ਆਪਾਂ ਇੱਕ ਪਰਿਵਾਰਕ ਮੈਂਬਰ ਆ, ਜਾਂ ਘਰ ਦੇ ਵਿੱਚ ਕਿਸੇ ਤਰ੍ਹਾਂ ਦੀਆਂ ਕੋਈ ਪ੍ਰੋਬਲਮਸ ਆਉਂਦੀਆਂ ਨੇ ਤੇ ਅਸੀਂ ਹੱਲ ਕਰਨ ਲਈ ਨਾਲ ਬੈਠੇ ਆ।